ਸਵਾਗਤ ਹੈ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਕੇਡੀ ਰੈਸਟੋਰੈਂਟ ਭਵਾਨੀਗੜ੍ਹ ਤੋਂ ਸਿੱਧੀਆਂ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹਰ ਸਾਲ ਨਵੇਂ ਵਰੇ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਤੇ ਚਲਦੇ ਵਰੇ ਨੂੰ ਧਾਰਮਿਕ ਪ੍ਰੋਗਰਾਮ ਨਾਲ ਰਵਾਨਾ ਕੀਤਾ ਜਾਂਦਾ ਹੈ। ਸੋ ਚੌਦਾਂ ਵਰੇ ਹੋ ਗਏ ਨੇ ਤੇ ਲਗਾਤਾਰ ਨੌਜਵਾਨ ਨੇ ਜਿਹੜੇ ਉਹ ਸਾਈਂ ਸੰਧਿਆ ਕਰਵਾਉਂਦੇ ਨੇ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਇਸ ਸਾਲ ਦਾ ਲਾਸਟ ਦਿਨ, ਅੰਤਿਮ ਦਿਨ, ਤੇ ਚੌਦਵੀਂ ਸਾਈਂ ਸੰਧਿਆ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਸਿਖਰਾਂ ਤੇ ਚੱਲ ਰਹੀਆਂ ਨੇ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਇਲਾਕਾ ਭਵਾਨੀਗੜ੍ਹ ਦੀਆਂ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਇਹ ਜਾਣਕਾਰੀ ਦੇਣ ਦੇ ਲਈ ਇੱਕ ਮੀਟਿੰਗ ਦਾ ਆਯੋਜਨ ਹੈ ਜਿਹੜਾ ਉਹ ਕੀਤਾ ਗਿਆ ਹੈ, ਤਾਂ ਕਿ ਸੰਗਤਾਂ ਦੇ ਵਿੱਚੋਂ ਕੋਈ ਵੀ ਨਗਰ ਨਿਵਾਸੀ ਹੈ ਜਿਹੜਾ ਉਹ ਵਾਂਝਾ ਨਾ ਰਹਿ ਜਾਵੇ। ਸੋ ਚੌਦਵੀਂ ਸਾਈਂ ਸੰਧਿਆ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਇਕੱਤੀ ਦਸੰਬਰ ਨੂੰ ਹੁੰਮ ਹਮਾ ਕੇ ਅਨਾਜ ਮੰਡੀ ਭਵਾਨੀਗੜ੍ਹ ਵਿਖੇ ਪਹੁੰਚਣ। ਸੋ ਗੱਲਬਾਤ ਕਰ ਲੈਂਦੇ ਹਾਂ।
ਓਮ ਸਾਈਂ ਰਾਮ ਜੀ।
ਜੀ।
ਪ੍ਰਦੀਪ ਕੁਮਾਰ ਗਰਗ, Shri Shirdi Sai charitable society registered Bhawanigarh ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਵੀਂ ਚੌਦਵੀਂ ਵਿਸਾਖ ਸਾਈ ਸੰਧਿਆ ਕਰਵਾਈ ਜਾ ਰਹੀ ਹੈ ਜੋ ਕਿ ਨਿਆ ਸਾਲ ਸਾਈਂ ਦੇ ਨਾਲ ਮਨਾਇਆ ਜਾਂਦਾ ਹੈ ਜੀ।
ਜੀ। ਜੀ ਜੀ ਜੀ।
ਇਸ ਵਿੱਚ ਇਸ ਵਿੱਚ ਸਤਿਗੁਰੂ ਦਰਬਾਰ ਮੁਕਤਸਰ ਵਾਲੇ ਬਾਬਾ ਜੀ ਗੁਰੂ ਜੀ ਦਾ ਆਸ਼ੀਰਵਾਦ ਲੈਣ ਲਈ ਪਰਿਵਾਰ ਸਮੇਤ ਹੁੰਮ ਹੁਮਾ ਕੇ ਪਹੁੰਚੋ ਅਤੇ ਲੰਗਰ ਅਟੁੱਟ ਵਰਤੇਗਾ।
ਜੀ। ਜੀ। ਅੱਛਾ, ਇੱਕ ਵੱਡਾ ਵਕਫਾ, ਵੱਡਾ ਸਮਾਂ ਲਗਾਤਾਰ ਚੌਦਾਂ ਸਾਲ ਕਰਵਾ ਰਹੇ ਹੋ, ਹਰ ਸਾਲ ਨਵੇਂ ਤੋਂ ਨਵਾਂ ਜਿਹੜਾ ਕਲਾਕਾਰ ਹੈ ਉਹ ਭਵਾਨੀਗੜ੍ਹ 'ਚ ਆਉਂਦਾ ਹੈ, ਕਿਸ ਤਰ੍ਹਾਂ ਜਿਹੜਾ ਮੈਨੇਜ ਕਰਦੇ ਹੋ? ਕਿਉਂਕਿ ਅ, ਇਹਦਾ ਬਜਟ ਵੀ ਕਾਫੀ ਹੁੰਦਾ, ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਇਹ ਜੋ ਵੀ ਪ੍ਰੋਗਰਾਮ ਹੈ ਇਹ ਸ਼ਹਿਰ ਸ਼ਹਿਰ ਦੇ ਸਹਿਯੋਗ ਅਤੇ ਸੰਸਥਾਵਾਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ।
ਜੀ। ਅੱਛਾ, ਕੀ ਕੀ ਪ੍ਰੋਗਰਾਮ ਹੋਊਗਾ ਚੌਦਾਂ ਤਰੀਕ ਨੂੰ, ਉਹ ਸੰਗਤਾਂ ਨੂੰ ਜਾਣਕਾਰੀ ਦੇ ਦਿਓ।
ਇਕੱਤੀ ਦਸੰਬਰ ਦਿਨ ਬੁੱਧਵਾਰ ਨੂੰ ਕਰਵਾਇਆ ਜਾਂਦਾ ਹੈ ਜੀ, ਸੱਤ ਵਜੇ ਤੋਂ ਲੈ ਕੇ ਸਾਈਂ ਇੱਛਾ ਤੱਕ।
ਜੀ। ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ।
ਹਾਂਜੀ, ਸਾਈਂ ਇੱਛਾ ਤੱਕ।
ਜੀ। ਸੋ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਅ, ਮਾਲਕ ਦੀ ਅ, ਜਿੰਨੀ ਕੁ ਕਿਰਪਾ ਹੋਊਗੀ ਉਦੋਂ ਤੱਕ ਇਹ ਚੱਲਦਾ ਰਹੂਗਾ, ਭਾਵੇਂ ਗਿਆਰਾਂ, ਬਾਰਾਂ, ਇੱਕ, ਜਦੋਂ ਤੱਕ ਸਮੇਂ ਨੇ ਇਜਾਜ਼ਤ ਦਿੱਤੀ। ਸੋ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਿਨੋਦ ਕੁਮਾਰ ਹੈ।
ਜੀ।
ਤੇ ਅਸੀਂ ਜਾਗਰਣ ਆਏ ਸਾਲ, ਐਤਕੀ ਸਾਡੀ ਚੌਦਵੀਂ ਜਾਗਰਣ ਸਾਈਂ ਸੰਧਿਆ ਹੈਗਾ।
ਜੀ।
ਅਸੀਂ ਆਈ ਵਾਰ ਚੇਂਜ ਕਰਦੇ ਹਾਂ ਗਾਇਕ, ਸਾਨੂੰ ਐ ਹੁੰਦਾ ਵੀ ਸਾਰਿਆਂ ਨੂੰ ਨਵਾਂ ਮਨੋਰੰਜਨ ਹੋਵੇ।
ਨਵਾਂ। ਬਿਲਕੁਲ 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 ਬਿਲਕੁਲ।
ਅਤੇ ਇਹ ਸਾਡਾ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੁੰਦਾ ਗਾ।
ਹੂੰ ਜੀ।
ਅਸੀਂ ਕਲੈਕਸ਼ਨ ਵੀ ਕਰਦੇ ਹਾਂ ਡੋਰ ਟੂ ਡੋਰ, ਸਾਰਿਆਂ ਨੂੰ ਕਾਰਡ ਵੀ ਦਿੰਦੇ ਹਾਂ ਡੋਰ ਟੂ ਡੋਰ ਵੀ ਹਾਂ ਸਾਰਾ ਸ਼ਹਿਰ ਨਿਵਾਸੀ ਉੱਥੇ ਆ ਕੇ ਪਹੁੰਚੇ।
ਜੀ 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 ਜੀ। ਕਲੱਬ ਦੇ ਵਿੱਚ ਕਿੰਨੇ ਮੈਂਬਰ ਨੇ? ਕਿਉਂਕਿ ਇੱਕ ਵੱਡਾ ਪ੍ਰੋਗਰਾਮ ਕਰਵਾਉਂਦੇ ਹੋ, ਇਹ ਵੱਡਾ ਪ੍ਰੋਗਰਾਮ ਜਿਹੜਾ ਕਰਵਾਉਣਾ ਹੁੰਦਾ ਉਹਦੇ ਨਾਲ ਸਹਿਯੋਗ ਵੀ ਚਾਹੀਦਾ, ਵੱਡਾ ਸਹਿਯੋਗ ਵੀ ਚਾਹੀਦਾ ਹੁੰਦਾ। ਕਿੰਨੇ ਮੈਂਬਰ ਕਲੱਬ ਦੇ?
ਅਸੀਂ ਚੌਦਾਂ ਪੰਦਰਾਂ ਮੈਂਬਰ ਹੈਗੇ ਕਲੱਬ ਦੇ।
ਜੀ ਜੀ। ਸੋ ਸ਼ਾਹੀ ਸਾਹਿਬ ਮੌਜੂਦ ਨੇ, ਲਾਜੀ ਸ਼ਾਹੀ ਜੀ, ਲੰਮੇ ਸਮੇਂ ਤੋਂ ਜੁੜੇ ਹੋਏ ਹੋ ਤੁਸੀਂ ਵੀ ਨਾਲ, ਤੇ ਕਿ ਪ੍ਰੋਗਰਾਮ ਕਿਸ ਤਰ੍ਹਾਂ ਕਰਾਉਂਦੇ ਹੋ, ਕਿਸ ਤਰ੍ਹਾਂ, ਕਿਉਂਕਿ ਤੁਸੀਂ ਮੀਡੀਆ ਨਾਲ ਵੀ ਅਟੈਚ ਰਹੇ ਹੋ, ਤੇ ਕਿਵੇਂ ਕਿਵੇਂ ਪ੍ਰੋਗਰਾਮ ਹੈ ਜਿਹੜਾ ਉਹ ਬਣਾਉਂਦੇ ਹੋ?
ਓਮ ਸਾਈ ਰਾਮ ਜੀ।
ਜੀ
ਇਹ ਜਿਹੜਾ ਪ੍ਰੋਗਰਾਮ ਹੈਗਾ ਸ਼੍ਰੀ ਸ਼ਿਰਡੀ ਸਾਈਂ ਸੰਸਥਾ ਵੱਲੋਂ ਚੌਦ੍ਹਵਾਂ ਮਤਲਬ ਕਿ ਇਹ ਜਾਗਰਣ ਕਰਵਾਇਆ ਜਾ ਰਿਹਾ ਹੈਗਾ ਸਾਈਂ ਬਾਬਾ ਜੀ ਦਾ, ਜਿਸ ਦੇ ਵਿੱਚ ਪੂਰੇ ਭਵਾਨੀਗੜ੍ਹ ਦੇ ਲੋਕਾਂ ਦਾ ਸਹਿਯੋਗ ਹੁੰਦਾ ਹੈਗਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਵੀ ਹੈਗੇ ਹਾਂ ਕਿ ਉਹ ਹਰ ਸਾਲ ਸਾਨੂੰ ਸਹਿਯੋਗ ਵੀ ਦਿੰਦੇ ਹੈਗੇ ਅਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਮਤਲਬ ਕਿ ਅਸੀਂ ਹਰ ਪਿਛਲੇ ਸਾਲ ਨਾਲੋਂ ਵਧੀਆ ਕਰਨ ਦਾ ਉਪਰਾਲਾ ਕਰਦੇ ਹੈਗੇ।
ਜੀ ਜੀ। ਉਪਰਾਲਾ ਹੁੰਦਾ
ਅਤੇ ਸਾਡੇ ਬਾਬਾ ਜੀ ਜਿਹੜੇ ਹੈਗੇ ਉਹ ਮੁਕਤਸਰ ਤੋਂ ਆ ਰਹੇ ਨੇ
हिंदी बोलना चले।
ਜੀ।
ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹੈਗੇ ਹਾਂ ਕਿ ਹੁੰਮ ਹੁਮਾ ਕੇ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਉੱਥੇ ਪਹੁੰਚਣ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਜੀ
ਇਹ ਵੈਸੇ ਇਕੱਤੀ ਦਸੰਬਰ ਇਹ ਕਿਉਂ ਤਰੀਕ ਜਿਹੜੀ ਚੁਣੀ ਗਈ ਤੁਸੀਂ?
ਇਹ ਬਸ ਬਾਬਾ ਜੀ ਦੀ ਕਿਰਪਾ ਹੀ ਹੈ ਜੀ। ਦੇਖੋ, ਇਕੱਤੀ ਦਸੰਬਰ ਨਾਲੇ ਤਾਂ ਜਿਵੇਂ ਕਹਿੰਦੇ ਨੇ ਪਿਛਲੇ ਸਾਲ ਦੀ ਲਾਸਟ ਡੇਟ ਮਨਾਈ ਜਾਂਦੀ ਹੈਗੀ ਹੈ, ਨਾਲੇ ਆਪਣਾ ਨਵੇਂ ਸਾਲ ਦਾ ਆਗਾਜ਼ ਹੋ ਜਾਂਦਾ ਹੈ।
ਜੀ। ਸੋ ਨਵੇਂ ਸਾਲ ਨੂੰ ਜੀ ਆਇਆਂ ਕਿਹਾ ਜਾਂਦਾ ਹੈ।
ਧੰਨਵਾਦ।
ਗਜਿੰਦਰ ਜੀ ਸਾਡੇ ਨਾਲ ਮੌਜੂਦ ਨੇ, ਲੰਮਾ ਸਮਾਂ ਤੁਸੀਂ ਜੁੜੇ ਰਹੇ ਹੋ ਇਸ ਸੰਸਥਾ ਦੇ ਨਾਲ, ਤੁਸੀਂ ਵੀ ਜਿਹੜਾ ਦੋ ਸ਼ਬਦ ਨੇ ਜ਼ਰੂਰ ਬੋਲੋ।
ओम साई राम। नए साल इस करके मनाते हैं क्योंकि जड़ा पुट्ठा काम करते हैं, गलत काम करते हैं, कुछ शराब पीने जाते हैं, कुछ इधर उधर पिकनिक मनाने जाते हैं, तो वो धार्मिक स्थान पे आके दर्शन अच्छा करके और बाबा जी का नाम लेके और नए साल मनाते हैं।
ਜੀ
और नए उसके साथ साथ में नए साल में जो बधाइयाँ दे के सबको एक दूसरे को साथ में लगा।
ਜੀ। ਸੋ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਦੇ ਲਈ ਚੌਦਵਾਂ ਵਿਸ਼ਾਲ ਸਾਈਂ ਸੰਧਿਆ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ।
ਜਿਵੇਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੈ, ਅਸੀਂ ਹਰ ਸਾਲ ਸਾਈਂ ਸੰਧਿਆ ਇਕੱਤੀ ਦਸੰਬਰ ਨੂੰ ਆਯੋਜਿਤ ਕਰਦੇ ਹਾਂ, ਜਿਹਦੇ 'ਚ ਕੋਈ ਭਜਨ ਗਾਇਕ, ਕੋਈ ਅੱਛਾ ਰੱਬ ਦਾ ਨਾਮ ਲੈਣ ਵਾਲਾ ਹਰ ਸਾਲ ਆਉਂਦਾ ਹੈ। ਸਾਡਾ ਉਦੇਸ਼ ਬੜਾ ਸਿੰਪਲ ਹੈ, ਬੜਾ ਸਿੱਧਾ ਸਾਦਾ ਹੈ ਕਿ ਜਿਹੜਾ ਨਵੇਂ ਸਾਲ ਦਾ ਆਗਾਜ਼ ਹੈਗਾ ਉਹ ਰੱਬ ਦੇ ਨਾਮ ਦੇ ਨਾਲ ਹੋਵੇ ਤੇ ਕੁਛ ਚੰਗਾ ਉਪਰਾਲਾ ਕੀਤਾ ਜਾਵੇ।
ਜੀ
ਇਸ ਦੇ ਵਿੱਚ ਸਾਨੂੰ ਆਪਣੀ ਮਾਨਸਿਕ ਸੰਤੁਸ਼ਟੀ ਤੇ ਸਮਾਜਿਕ ਰੂਪ ਦੇ ਵਿੱਚ ਕੁਛ ਅਲੱਗ ਕਰਨ ਦੀ ਪ੍ਰੇਰਨਾ ਜਿਹੜੀ ਹੈਗੀ ਹੈ ਉਹ ਹੁੰਦੀ ਹੈਗੀ ਹੈ।
ਬਿਲਕੁਲ ਜੀ।
ਇਹੀ ਸਾਡਾ ਉਪਰਾਲਾ, ਇਹੀ ਸਾਡੀ ਕੋਸ਼ਿਸ਼ ਹੈ।
ਅੱਛਾ, ਤੁਹਾਡੇ ਨਾਲ ਜਿਹੜੇ ਫੈਮਿਲੀ ਦੇ ਹੋਰ ਲੋਕ ਨੇ, ਲੇਡੀਜ਼ ਨੇ, ਉਹ ਵੀ ਨਾਲ ਹੈਲਪ ਕਰਦੇ ਨੇ?
ਬਿਲਕੁਲ ਜੀ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਸਾਡੇ ਪਰਿਵਾਰ, ਸਾਡੇ ਬੱਚੇ।
ਬੜਾ ਕੋਸ਼ਿਸ਼ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ, ਪਰਿਵਾਰਕ ਸਹਿਯੋਗ, ਸਮਾਜਿਕ ਸਹਿਯੋਗ, ਸੰਸਥਾਵਾਂ ਦਾ ਸਹਿਯੋਗ, ਹਰ ਤਰ੍ਹਾਂ ਦਾ ਸਹਿਯੋਗ ਸਾਨੂੰ ਇਹਦੇ 'ਚ ਮਿਲਦਾ ਹੈਗਾ। ਅਸੀਂ ਇਕੱਲੇ ਕੁਝ ਵੀ ਨਹੀਂ ਕਰ ਸਕਦੇ ਹੈਗੇ। ਜਦੋਂ ਤੱਕ ਸਮਾਜਿਕ ਰੂਪ 'ਚ ਸਾਰਿਆਂ ਦਾ ਸਹਿਯੋਗ ਨਹੀਂ ਹੋਏਗਾ, ਅਸੀਂ ਕੁਝ ਨਹੀਂ ਕਰ ਸਕਦੇ ਜੀ।
ਜੀ
ਸਹੀ ਹੈ।
ਜੀ ਅੱਛਾ ਅੱਛਾ ਇੱਕ ਗੱਲ ਹੋਰ ਹੈ, ਬ- ਅਸੀਂ ਦੇਖਿਆ ਕਈ ਪ੍ਰੋਗਰਾਮਾਂ 'ਚ ਦੇਖਿਆ ਕਿ ਜਿਸ ਦਿਨ ਪ੍ਰੋਗਰਾਮ ਹੁੰਦਾ, ਵਿਆਹ ਵਰਗਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੇ ਲੰਗਰਾਂ ਦੇ ਪ੍ਰਬੰਧ ਹੁੰਦੇ ਨੇ, ਤੇ ਅ, ਤੁਹਾਡੀਆਂ ਆਪਣੇ ਪਰਿਵਾਰ 'ਚ ਵੀ ਉਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੁੰਦਾ ਹੈ।
ਕੁਦਰਤੀ ਹੈ ਜੀ, ਜਦੋਂ ਕੋਈ ਵੱਡਾ ਉਪਰਾਲਾ ਹੁੰਦਾ, ਤੁਹਾਡੇ ਪਰਿਵਾਰਾਂ ਦੀ ਸਾਰਿਆਂ ਦੀ ਇਨਵੋਲਵਮੈਂਟ ਹੁੰਦੀ ਹੈ, ਤਾਂ ਉਹ ਕੁਦਰਤ ਤੋਂ ਹੀ ਹੋ ਜਾਂਦਾ ਹੈ, ਇਹ ਉੱਪਰ ਵਾਲੇ ਵੱਲੋਂ ਹੀ ਹੁੰਦਾ ਹੈ। ਇਹ ਕੋਈ
ਬਿਲਕੁਲ
ਚਾਹ ਕੇ ਬੰਦਾ ਇਹਨੂੰ ਮਿਸ ਨਹੀਂ ਕਰ ਸਕਦਾ।
ਹਾਂ,
ਲਗਾਤਾਰ ਪਰਿਵਾਰ ਨਾਲ ਜੁੜ ਜਾਂਦੇ ਆ, ਸਾਰੇ ਨਾਲ ਜੁੜੇ ਹੁੰਦੇ ਆ। ਕਈ ਦਿਨਾਂ ਦੀ ਇਹ ਥੋੜੇ ਟਾਈਮ ਦਾ ਕੰਮ ਨਹੀਂ ਹੈਗਾ, ਲੰਬੀ ਮਿਹਨਤ ਹੁੰਦੀ ਹੈ ਇਹਦੇ ਪਿੱਛੇ।
ਮਿਹਨਤ ਵੀ ਹੁੰਦੀ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਖਾਸ ਦਿਨ ਨੂੰ ਲੈ ਕੇ?
ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਕਿ ਆਓ, ਵੱਧ ਚੜ੍ਹ ਕੇ ਸਾਡੇ ਨਾਲ ਜੁੜੋ, ਆਓ ਤੇ ਆਨੰਦ ਮਾਣੋ ਪ੍ਰੋਗਰਾਮ ਦਾ, ਇਹਦਾ ਆਨੰਦ ਮਾਣੋ। ਸਾਡਾ ਜਿਹੜਾ ਅਸੀਂ ਉਪਰਾਲਾ ਕਰਦੇ ਹੈਗੇ ਆ, ਉਸ ਨੂੰ ਜੇ ਤੁਸੀਂ ਆਓਗੇ ਤਾਂ ਸਾਡਾ ਹੌਸਲਾ ਵਧੇਗਾ।
ਹੌਸਲਾ ਵਧੇਗਾ, ਬਿਲਕੁਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਓਮ ਸਾਈ ਰਾਮ ਜੀ। ਆਪਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਨਾਜ ਮੰਡੀ ਵਿੱਚ ਵੱਧ ਤੋਂ ਵੱਧ ਆਓ ਅਤੇ ਸਾਈਂ ਜੀ ਵੱਲੋਂ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਸਾਈਂ ਜੀ ਦਾ ਪ੍ਰਸ਼ਾਦ ਪ੍ਰਾਪਤ ਕਰੋ ਜੀ।
ਜੀ, ਪ੍ਰਾਪਤ ਕਰੋ। ਸੋ ਟੀਮ ਮਾਲਵਾ ਵੀ ਅਪੀਲ ਕਰਦੀ ਹੈ ਕਿ ਇਸ ਚੌਦਵੀਂ ਸਾਈਂ ਸੰਧਿਆ ਦੇ ਵਿੱਚ ਪਹੁੰਚ ਕੇ ਉਸ ਮਾਲਕ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਇਸ ਪ੍ਰੋਗਰਾਮ ਦੇ ਵਿੱਚ ਆਪ, ਆਪਣਾ ਪਰਿਵਾਰ, ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਦਰਸ਼ਨ ਜ਼ਰੂਰ ਦਿਓ। Malwa mv tv ਤੋਂ ਗੁਰਵਿੰਦਰ ਸਿੰਘ ਰੋਮੀ ਦੀ ਰਿਪੋਰਟ।